ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸਾਖੀ ਸੁਣਾਉਣ ਨੂੰ ਮਨ ਕਰਿਆ। ਇਹ ਸਾਖੀ ਸਾਡੇ ਰਾਗੀਆਂ ਕੋਲੋਂ, ਢਾਡੀਆਂ ਕੋਲੋਂ ਬਹੁਤ ਕੁਝ ਸੁਣੀ ਹੈ। ਕਹਿੰਦੇ ਇੱਕ ਵਾਰੀ ਕੁਝ ਦੋ ਬੰਦੇ ਮਰ ਕੇ ਸਵਰਗ ਵਿੱਚ ਚਲੇ ਗਏ। ਧਰਮਰਾਜ ਕੋਲ ਗਏ ਤੇ ਜਿਹੜੇ ਬੰਦੇ ਧਰਮੀ ਸੀਗੇ ਉਹਨਾਂ ਨੂੰ ਇੱਕ ਪਾਸੇ ਭੇਜਤਾ, ਜਿਹੜੇ ਪਾਪੀ ਸੀ ਉਹਨਾਂ ਨੂੰ ਇੱਕ ਪਾਸੇ ਭੇਜਤਾ। ਤਾਂ ਪਾਪੀ ਜਦੋਂ ਟੇਬਲਾਂ 'ਤੇ ਗਏ, ਟੇਬਲਾਂ 'ਤੇ ਸਬਜ਼ੀਆਂ, ਪਨੀਰ, ਵਧੀਆ ਖਾਣੇ ਲੱਗੇ ਹੋਏ ਨੇ ਤੇ ਉੱਧਰ ਸਵਰਗ ਦੇ ਵਿੱਚ ਵੀ ਵਧੀਆ ਖਾਣੇ ਲੱਗੇ ਹੋਏ ਨੇ। ਨਰਕ ਵਾਲੇ ਸੁਰਗ ਵੱਲ ਵੇਖਦੇ ਨੇ, ਉਹੀ ਖਾਣਾ ਉੱਧਰ ਹੈ, ਤੇ ਸੁਰਗ ਵਾਲੇ ਨਰਕ ਵੱਲ ਵੇਖਦੇ ਨੇ, ਉਹੀ ਖਾਣਾ ਉੱਧਰ ਲੱਗਿਆ ਹੋਇਆ। ਨਰਕ ਵਾਲੇ ਕਹਿੰਦੇ ਵੀ ਫਿਰ ਸੁਰਗ ਤੇ ਨਰਕ ਵਿੱਚ ਕੀ ਫਾਇਦਾ, ਫਰਕ ਹੋਇਆ? ਧਰਮਰਾਜ ਜੀ ਕਹਿਣ ਲੱਗੇ ਵੀ ਫਰਕ ਹੈਗਾ ਭਾਈ, ਦੇਖ ਲਿਓ। ਜਿਸ ਵੇਲੇ ਖਾਣਾ ਖਾਣ ਦਾ ਟਾਈਮ ਹੋਇਆ, ਘੰਟੀ ਵੱਜੀ, ਸਭ ਨੂੰ ਕਿਹਾ ਵੀ ਖਾਣਾ ਖਾ ਲਓ। ਤੇ ਜਿਹੜੇ ਨਰਕ ਵਾਲੇ ਸੀਗੇ ਉਹ ਵੀ ਟੇਬਲਾਂ 'ਤੇ ਬੈਠ ਗਏ ਖਾਣਾ ਖਾਣ, ਜਿਹੜੇ ਧਰਮੀ ਲੋਕ ਸੀਗੇ ਉਹ ਵੀ ਖਾਣਾ ਖਾਣ ਬੈਠ ਗਏ। ਉੱਥੇ ਇੱਕ ਧਰਮਰਾਜ ਨੇ ਸਜ਼ਾ ਲਾਈ ਕਿ ਉਹਨਾਂ ਦੀ ਜਿਹੜੀ ਇਹ ਕੂਹਣੀ ਹੈ ਇਹ ਸਿੱਧੀ ਰਹੂਗੀ, ਇਹ ਮੁੜਨੀ ਨਹੀਂ, ਭਾਵੇਂ ਇਹਦੇ ਵਿੱਚ ਬੈਂਡ ਨਹੀਂ ਪੈਣਾ। ਰੋਟੀ ਵੀ ਇਸੇ ਹੱਥ ਨਾਲ ਖਾਣੀ ਹੈ, ਚਮਚੇ ਪਏ ਨੇ ਅਖੀਰ ਦੇ ਵਿੱਚ। ਤਾਂ ਜਿਹੜੇ ਈਰਖਾਲੂ ਲੋਕ ਸੀਗੇ ਨਰਕ ਵਾਲੇ ਪਾਸੇ ਉਹ ਬੈਠੇ ਨੇ, ਉਹਨਾਂ ਨੇ ਮਾਰ ਮਾਰ ਚਮਚੇ, ਮਾਰ ਮਾਰ ਕੜਛੀਆਂ, ਸਭ ਕੁਝ ਡੋਲ੍ਹਤਾ, ਖਰਾਬ ਕਰਤਾ, ਸਭ ਕੁਝ ਥੱਲੇ ਡੁੱਲ ਗਿਆ। ਕਿਉਂਕਿ ਉਹ ਜਦੋਂ ਚਮਚਾ ਚੱਕ ਕੇ ਬੁਰਕੀ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਬੁਰਕੀ ਸਾਈਡ 'ਤੇ ਚਲੀ ਜਾਂਦੀ ਹੈ, ਚਮਚਾ ਸਾਈਡ 'ਤੇ ਚਲਾ ਜਾਂਦਾ। ਇੱਕ ਦੂਜੇ ਦੇ ਕੱਪੜੇ ਲਪੇਟ, ਸਭ ਕੁਝ ਡੋਲ੍ਹਤਾ, ਬਰਬਾਦ ਕਰਤਾ, ਭੁੱਖੇ ਮਰ ਰਹੇ ਨੇ। ਫਿਰ ਉਹ ਕੰਧ 'ਤੇ ਖੜ੍ਹ ਕੇ ਦੇਖਣਗੇ ਸੁਰਗ ਵਾਲੇ ਪਾਸੇ ਕੀ ਹੋ ਰਿਹਾ। ਸੁਰਗ ਵਿੱਚ ਧਰਮੀ ਲੋਕ ਬੈਠੇ ਨੇਗੇ, ਰੱਬ ਨੂੰ ਮੰਨਣ ਵਾਲੇ, ਇੱਕ ਦੂਜੇ ਦੀ ਮਦਦ ਕਰਨ ਵਾਲੇ, ਤਾਂ ਇੱਕ ਦੂਜੇ ਦੇ ਸਾਹਮਣੇ ਬਹਿ ਗਏ। ਇਸ ਤਰਫ ਵਾਲੇ ਬੁਰਕੀ ਚਮਚਾ ਉਹਦੇ ਮੂੰਹ 'ਚ ਪਾਉਣ, ਦੂਜੀ ਤਰਫ ਵਾਲੇ ਚਮਚਾ ਉਹਦੇ ਮੂੰਹ 'ਚ, ਦੋਨੇ ਉੱਧਰਲਾ ਵੀ ਰੱਜ ਗਿਆ, ਇੱਧਰਲਾ ਵੀ ਰੱਜ ਗਿਆ। ਕਹਿਣ ਦਾ ਭਾਵ ਇਹ ਸਾਖੀਆਂ ਇਕੱਲੀਆਂ ਸੁਣਾਉਣ ਵਾਸਤੇ ਨਹੀਂ ਹੈਗੀਆਂ, ਇਹਨੂੰ ਅਮਲ 'ਚ ਲਿਆਓ, ਇੱਕ ਦੂਜੇ ਦੀ ਮਦਦ ਕਰੋ, ਤਾਂ ਜੋ ਅਸੀਂ ਵੀ ਰਾਜੀ ਜੀਏ, ਅਗਲਾ ਵੀ ਰਾਜੀ ਜੀਏ। ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਸੋ ਕੱਲ੍ਹ ਮੈਂ ਸਾਡੇ ਗ੍ਰੰਥੀਆਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ ਇੱਕ ਰਿਕੁਐਸਟ ਪਾਈ ਸੀ। ਹਾਲੇ ਤੱਕ ਮਾਂ ਦੇ ਪੁੱਤਰ ਕਿਸੇ ਨੇ ਉਹ ਰਿਕੁਐਸਟ ਮੇਰੀ ਨਹੀਂ ਮੰਨੀ। ਚਲੋ ਠੀਕ ਹੈ ਬਈ, 35 ਸਾਲ ਹੋ ਗਏ ਗੁਰੂ ਸਾਹਿਬ ਦੇ ਲੜ ਲੱਗਿਆ ਨੂੰ, ਹੁਣ ਵੀ ਲੱਗਿਆ ਹੋਇਆ। ਗੁਰੂ ਤੇ ਭਰੋਸਾ ਹੈਗਾ। ਜੇ ਬੰਦੇ ਨਹੀਂ ਸੁਣਨਗੇ, ਉਹ ਮੇਰਾ ਨਾਨਕ ਤਾਂ ਸੁਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।